ਸਿਰੀ ਰਾਗ ਮਹੱਲਾ 4 ਪੈ ਪਾਈ ਮਨਾਈ ਸੋਏ ਜੀਉ ਸਤਿਗੁਰ ਪੁਰਖ ਮਲਾਇ ਤਿਸ ਜੇ ਵੜਿਆ ਬਨ ਨਾ ਕੋਏ ਜੀਉ ਰਹਾਉ ਗੁਸਾਈ ਮਿਹੰਡਾ ਇਠੜਾ ਅੰਮ ਅੱਬੇ ਥਾਮ ਮਿੱਠੜਾ ਭੈਣ ਭਾਈ ਸਭ ਸੱਜਣਾ ਤੁਧ ਜੇ ਹਾ ਨਾਹੀ ਕੋਏ ਜੀਉ ਤੇਰਾ ਹੁਕਮੇ ਸਾਉਣ ਆਇਆ ਮੈਂ ਸਤ ਕਾ ਹਲ ਜੋ ਆਇਆ ਨਾਉ ਬੀਜਣ ਲੱਗਾ ਆਸ ਕਰ ਹਰ ਬੂਹਲ ਬਖਸ਼ ਜਮਾਈ ਜੀਉ ਹਉ ਗੁਰ ਮਿਲੇ ਇੱਕ ਪਛਾਣ ਦਾ ਦੁਈ ਆ ਕਾਗਲ ਚਿਤ ਨਾ ਜਾਣਦਾ ਹਰ ਇੱਕ ਤੈ ਕਾਰੈ ਲਾਯੋਨ ਜਿਉ ਭਾਵੈ ਤਿਵੇਂ ਨਿਭਾਈ ਜੀਉ ਤੁਸੀਂ ਭੋਗੇ ਹੋ ਪੁੰਚ ਹੋ ਪਾਈ ਹੋ ਗੁਰ ਦੀ ਬਾਣ ਕਵਾਏ ਪੈਨਾਈਓ ਹਉ ਹੋ ਆ ਮਾਹਰ ਪਿੰਡ ਦਾ ਬਾਨਿਆਂ ਦੇ ਪੰਜ ਸ਼੍ਰੀਕ ਜੀਉ ਹਉ ਆਇਆ ਸਾਮੇ ਤੇ ਹੰਡਿਆ ਪੰਜ ਕਿਰਸਾਨ ਮੁਜੇਰੇ ਮਿਹੰਡਿਆ ਕੰਨ ਕੋਈ ਕੱਢਣਾ ਹੰਗਈ ਨਾਨਕ ਵੁਟਾ ਕੋ ਗਗਰਾਉ ਜਿਉ ਹਉ ਵਾਰੀ ਘੁੰਮਾਂ ਜਾਮਦਾ ਇਕ ਸਾਹ ਤੁਧ ਧਿਆਏ ਦਾ ਉੱਜੜ ਥਿਓ ਵਸਾਇਓ ਹਉ ਤੁਧ ਵਿਟਹੁ ਕੁਰਬਾਨ ਜਿਉ ਹਰ ਇੱਥੈ ਨਿਤ ਧਿਆਏ ਦਾ ਮਨ ਚਿੰਦੀ ਸੋ ਫਲ ਪਾਏਂਦਾ ਸਭੇ ਕਾਜ ਸੁਆਰਿਅਨ ਲਾਹੀਅਨ ਮਨ ਕੀ ਭੁਖ ਜਿਓ ਮੈਂ ਛੱਡਿਆ ਸਭ ਤੰਦੜਾ ਗੁਸਾਈ ਸੇਵੀ ਸੱਚੜਾ ਨਉ ਨਿਦ ਨਾਮ ਨਿਧਾਨ ਹਰ ਮੈਂ ਪੱਲੇ ਬਦਾ ਸ਼ਿਕ ਜਿਓ ਮੈਂ ਸੁਖੀ ਹੂੰ ਸੁਖ ਪਾਇਆ ਗੁਰ ਅੰਤਰ ਸ਼ਬਦ ਵਸਾਇਆ ਸਤ ਗੁਰ ਪੁਰਖ ਵੇਖਾਲਿਆ ਮਸਤਕ ਤਰ ਕੈ ਹੱਥ ਜਿਓ ਮੈਂ ਬੱਦੀ ਸੱਚ ਧਰਮਸਾਲ ਹੈ ਗੁਰ ਸਿੱਖਾਂ ਲਹਿੰਦਾ ਪਾਲ ਕੈ ਪੈਰ ਧੋਵਾਂ ਪੱਖਾ ਫੇਰਦਾ ਤਿਸ ਨਿਵ ਨਿਵ ਲੱਗਾ ਪਾਏ ਜੀਉ ਸੁਣ ਗੱਲਾਂ ਗੁਰ ਪਹਿ ਆਇਆ ਨਾਮ ਦਾ ਅਨਿਸ਼ ਨਾਨ ਦੜਾਇਆ ਸਭ ਮੁਕਤ ਹੋਆ ਸਹਸਾਰ ਦਾ ਨਾਨਕ ਸੱਚੀ 베ੜੀ ਝਾੜ ਜੀਉ ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਉ ਦੇ ਕੰਨ ਸੁਣੋ ਅਰਦਾਸ ਜੀਉ ਹਉਕ ਬਜਾਏ ਸਭ ਡਿੱਠੀਆਂ ਤੁਸ ਆਪੇ ਲਇਨ ਛਡਾਏ ਜੀਉ ਹੁਣ ਹੁਕਮ ਹੋਆ ਮਿਹਰਵਾਨ ਦਾ ਪੈ ਕੋਈ ਨ ਕਿ ਸਹਿ ਰਿਹਾਨ ਦਾ ਸਭ ਸੁਖਾਲੀ ਬੁੱਠੀਆਂ ਕਿਉ ਹੋਆ ਹਲੇ ਮੀਰਾਜ ਜੀਉ ਚਿਮ ਚਿਮ ਅਮਰਤ ਵਰਸਦਾ ਬੁਲਾਇਆ ਬੂਲੀ ਖਸਮ ਦਾ ਵੋ ਮਾਨ ਕੀਆ ਤੂ ਦੇ ਉਪਰੇ ਤੂੰ ਆਪੇ ਪਾਈ ਥਾਂ ਜੀਉ ਤੇਰਿਆਂ ਭਗਤਾਂ ਭੁਖ ਸਦ ਤੇਰੀਆਂ ਹਰ ਲੋਚਾ ਪੂਰਨ ਮੇਰੀਆਂ ਦੇਹੋ ਦਰਸ ਸੁਖ ਦਾਤਿਆ ਮੈਂ ਗਲ ਵਿੱਚ ਲੈ ਹੋ ਮਲਾਈ ਜੀਉ ਤੁਧ ਜੇਵੜ ਅਵਰ ਨਾ ਭਾਲਿਆ ਤੂੰ ਦੀਪ ਲੋਪ ਭਇਆ ਲਿਆ ਤੂੰ ਥਾਨ ਤਨੰਤਰ ਰਵ ਰਹਿਆ ਨਾਨਕ ਭਗਤਾਂ ਸਾਚੇ ਆਧਾਰ ਜੀਉ ਥਉ ਗਸਾਈ ਦਾ ਪਹਿਲਵਾਨੜਾ ਮੈਂ ਗੁਰ ਮਿਲਿ ਉਚਦਮਾਲੜਾ ਸਭ ਹੋਈ ਸਿੰਜ ਇਕੱਠੀਆਂ ਦਈਓ ਬੈਠਾ ਵੇਖੈ ਆਪ ਜੀਓ ਬਾਤ ਵਜਨ ਟਮਕ ਪੇਰੀਆਂ ਮਲ ਲੱਥੇ ਲੈਂਦੇ ਫੇਰੀਆਂ ਨੇਹਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ ਸਭ ਇਕੱਠੇ ਹੋਈ ਆਇਆ ਕਰ ਜਾਸਨ ਬਾਤ ਵਟਾਇਆ ਗੁਰਮਖ ਲਾਹਾ ਲੈ ਗਏ ਮਨ ਮੁਖ ਚੱਲੇ ਮੂਲ ਗਵਾਏ ਜੀਓ ਤੂੰ ਵਰਨਾ ਚਿਹਨਾ ਬਾਹਰਾ ਹਰ ਥਿਸ ਹੈ ਹਾਜ਼ਰ ਜਾਹਰਾ ਸੁਣ ਸੁਣ ਤਜੈ ਧਾਇ ਦੇ ਤੇਰੇ ਭਗਤ ਰਤੇ ਗੁਣਤਾਸ ਜੀਉ ਮੈਂ ਜੁਗ ਜੁਗ ਦਈਐ ਸੇਵੜੀ ਗੁਰ ਕੱਟੀ ਮਹਿੰਦੀ ਜੇਵੜੀ ਹਉ ਬਾਹੜ ਸਿੰਜਨਾ ਨਚਉ ਨਾਨਕ ਐਉ ਸਰਨ ਲਦਾ ਪਾਲ ਜੀਉ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਸ੍ਰੀ ਰਾਗ ਮਹੱਲਾ ਪਹਿਲਾ ਪਹਿਰੀ ਘਰ ਪਹਿਲਾ ਪਹਿਲਾ ਪਹਿਰੇ ਰਹਿਣ ਕੈ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਭਾਸ ਉਰਦ ਤਪ ਅੰਤਰ ਕਰੀ ਵਣਜਾਰਿਆ ਮਿੱਤਰਾ ਖਸਮ ਸੀਤੀ ਅਰਦਾਸ ਖਸਮ ਸੀਤੀ ਅਰਦਾਸ ਬਖਾਣੇ ਉਰਦ ਧਿਆਨ ਲਿਵ ਲਾਗਾ ਨਾਮ ਅਰਜਾਦ ਆਇ ਕਲ ਭੀਤਰ ਵਾਹੜ ਜਾਸੀ ਨਾਂਗਾ ਜੈਸੀ ਕਲਮ ਬੁੜੀ ਹੈ ਮਸਤਕ ਤੈਸੀ ਜਿੜੇ ਪਾਸ ਕਹੋ ਨਾਨਕ ਪ੍ਰਾਣੀ ਪਹਿਲਾ ਪਹਿਰ ਹੈ ਹੁਕਮ ਪਿਆ ਗਰਭਾਸ ਦੂਜੇ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਵਿਸਰ ਗਿਆ ਧਿਆਨ ਹੱਥੋਂ ਹੱਥ ਨਚਾਈਐ ਬਣਜਾਰਿਆ ਮਿੱਤਰਾ ਜਿਉ ਜਸੁਦਾ ਘਰ ਕਾਨ ਹੱਥੋਂ ਹੱਥ ਨਚਾਈਐ ਪ੍ਰਾਣੀ ਮਾਤ ਕਹਿ ਸੁਤ ਮੇਰਾ ਚੇਤ ਅਚੇਤ ਮੂੜ ਮਨ ਮੇਰੇ ਅੰਤ ਨਹੀਂ ਕਛ ਤੇਰਾ ਜਿਨ ਰਚ ਰਚਿਆ ਤਿਸਹਿ ਨਾ ਜਾਣੈ ਮਨ ਭੀਤਰ ਧਰ ਗਿਆਨ ਕਹੋ ਨਾਨਕ ਪ੍ਰਾਣੀ ਦੂਜੈ ਪਹਿਰੈ ਵਿਸਰ ਗਿਆ ਧਿਆਨ ਤੀਜੈ ਪਹਿਰੈ ਰੈਣਕੈ ਵਣ ਜਾ ਰਿਆ ਮਿੱਤਰਾ ਤਨ ਜੋਬਨ ਸਿਉ ਚੇਤਾ ਹਰਿ ਕਾ ਨਾਮ ਨਾ ਚੇਤਿ ਹੀ ਵਣ ਜਾ ਰਿਆ ਮਿੱਤਰਾ ਬੱਦਾ ਛੁਟਹਿ ਜੀਤਾ ਹਰ ਕਾ ਨਾਮ ਨਾ ਚੀਤੇ ਪ੍ਰਾਣੀ ਵਿਕਲ ਭਇਆ ਸੰਗ ਮਾਇਆ ਤਨ ਸਿਉ ਰੱਤਾ ਜੋਬਨ ਮੱਤਾ ਅਹਿਲਾ ਜਨਮ ਗਵਾਇਆ ਧਰਮ ਸੇਤੀ ਵਪਾਰ ਨਾ ਕੀਤੋ ਕਰਮ ਨਾ ਕੀਤੋ ਮੇਤਾ ਕਹੋ ਨਾਨਕ ਤੀਜੇ ਪਹਿਰੇ ਪ੍ਰਾਣੀ ਤਨ ਜੋਬਨ ਸਿਉ ਚੇਤਾ ਚੌਥੇ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਲਾਵੀ ਆਇਆ ਖੀਤ ਜਾਂ ਜਮ ਪਕੜ ਚ ਲਾਇਆ ਵਣ ਜਾ ਰਿਆ ਮਿੱਤਰਾ ਕਿਸੈ ਨਾ ਮਿਲਿਆ ਭੀਤ ਭੀਤ ਚੇਤ ਹਰ ਕਿਸੈ ਨਾ ਮਿਲਿਉ ਜਾਂ ਜਮ ਪਕੜ ਚ ਲਾਇਆ ਝੂਠਾ ਅਰਦਨ ਹੋਆ ਦਵਾਲੈ ਖਿਨ ਮਹਿ ਭਇਆ ਪਰਾਇਆ ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੀਤ ਕਹੋ ਨਾਨਕ ਪ੍ਰਾਣੀ ਚੌਥੇ ਪਹਿਰੈ ਲਾਵੀ ਲੁਣੇ ਆਖੇ ਤਾ ਸ੍ਰੀ ਰਾਗ ਮਹੱਲਾ ਪਹਿਲਾ ਪਹਿਲਾ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਬਾਲਕ ਬੁੱਧ ਅਚੇਤ ਖੀਰ ਪੀਐ ਖੇਲਾਈਐ ਬਣਜਾਰਿਆ ਮਿੱਤਰਾ ਮਾਤ ਪਿਤਾ ਸੁਤਹਿ ਤ ਮਾਤ ਪਿਤਾ ਸੁਤ ਨੇਹੁ ਕਨੇਰਾ ਮਾਇਆ ਮੋਹ ਸਬਾਈ ਸੰਜੋਗੀ ਆਇਆ ਕਿਰਤ ਕਮਾਇਆ ਕਰਨੀ ਕਾਰ ਕਰਾਈ ਰਾਮ ਨਾਮ ਬਿਨ ਮੁਕਤ ਨਾ ਹੋਈ ਬੂਢੀ ਦੂਜਾ ਹੈ ਤਾ ਕਹੋ ਨਾਨਕ ਪ੍ਰਾਣੀ ਪਹਿਲਾ ਪਹਿਰੈ ਛੂ ਟਹਿਗਾ ਹਰ ਚੇਤਾ ਦੂਜਾ ਪਹਿਰੈ ਰੈਣਕੇ ਬਨਜਾਰਿਆ ਮਿੱਤਰਾ ਪਰ ਜੋ ਬਨ ਮੈਂ ਮਤ ਅਹੰਸ ਕਾਮ ਵਿਆਪਿਆ ਬਨਜਾਰਿਆ ਮਿੱਤਰਾ ਅੰਦੁਲੇ ਨਾਮ ਨਾ ਚੇਤਾ ਰਾਮ ਨਾਮ ਘਟ ਅੰਤਰ ਨਾਹੀ ਹੋਰ ਜਾਣ ਰਸ ਕਸ ਮੀਠੇ ਗਿਆਨ ਧਿਆਨ ਗੁਣ ਸੰਜਮ ਨਾਹੀ ਜਨਮ ਮਰ ਹੋਗੇ ਝੂਟੇ ਤੀਰਥ ਵਰਤ ਸੁਚ ਸੰਜਮ ਨਾਹੀ ਕਰਮ ਧਰਮ ਨਹੀਂ ਪੂਜਾ ਨਾਨਕ ਭਾਏ ਭਗਤ ਨਿਸਤਾਰਾ ਦੁਬਧਾ ਵਿਆਪੈ ਦੂਜਾ ਤੀਜੇ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਸਰ ਹੰਸ ਉਲੱਥੜੀ ਆਈ ਜੋ ਬਣ ਘਟੈ ਜਰਵਾ ਜਿਨੈ ਵਣਝਾਰਿਆ ਮਿੱਤਰਾ ਆਮ ਘਟੈ ਦਿਨ ਜਾਈ ਹੰਤਕਾਲ ਪਛਤਾਸੀ ਅੰਦਲੀ ਜਾਂ ਜਮ ਪਕੜ ਚਲਾਇਆ ਸਭ ਕਿਛੇ ਆਪਣਾ ਕਰ ਕਰ ਰਾਖਿਆ ਖਿਨਮਹਿ ਭਇਆ ਪਰਾਇਆ ਬੁੱਧਵਸਰ ਜੀ ਗਈ ਸਿਆਣਪ ਕਰੇ ਅਵਗਣ ਪਛਤਾਇ ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ ਪ੍ਰਭ ਚਿਤ ਹੋ ਲਿਵ ਲਾਈ ਚੌਥਾ ਪਹਿਰੇ ਰੈਣਕੇ ਬਣਜਾਰਿਆ ਮਿੱਤਰਾ ਬਿਰਧ ਭਇਆ ਤਨ ਕੀਨ ਅੱਖੀ ਅੰਧ ਨਾ ਦੀਸਈ ਬਣਜਾਰਿਆ ਮਿੱਤਰਾ ਕੰਨੀ ਸੁਣੈ ਨਾ ਵੈਣ ਅੱਖੀ ਅੰਧ ਜੀਬ ਰਸ ਨਾਹੀ ਰਹੀ ਫਰਾ ਕੋ ਤਾਣਾ ਗੁਣੀ ਅੰਤਰ ਨਾਹੀ ਕਿਉ ਸੁਖ ਪਾਵੇ ਮਨ ਮੁਖਿ ਆਵਣ ਜਾਣਾ ਖੜ ਪੱਕੀ ਕੁੜ ਭਜੈ ਬਿਨਸੈ ਆਏ ਚੱਲੇ ਕਿਆ ਮਾਨ ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਗੁਰਮਖ ਸ਼ਬਦ ਪਛਾਣ ਓੜਕ ਆਇਆ ਤਿਨ ਸਾਹਿਆ ਵਣਜਾਰਿਆ ਮਿੱਤਰਾ ਜਰ ਜਰਵਾਣਾ ਕੰਨ ਇਕ ਰਤੀ ਗੁਣ ਨਾ ਸਮਾਨਿਆ ਵਣਜਾਰਿਆ ਮਿੱਤਰਾ ਅਭਗਣ ਖੜਸਨ ਬੰਨ ਗੁਣ ਸੰਜਮ ਜਾਵੇ ਝੋਟ ਨਾ ਖਾਵੇ ਨਾ ਤਿਸ ਜੰਮਣ ਮਰਨਾ ਕਾਲ ਜਾਲ ਜਮ ਜੋਹੀ ਨਾ ਸਾਕੇ ਆਏ ਭਗਤ ਭੈ ਤਰਨਾ ਪਤ ਸੇਤੀ ਜਾਵੇ ਸਹਿਜ ਸਮਾਵੇ ਸਗਲੇ ਦੁੱਖ ਮਟਾਵੇ ਕਹੋ ਨਾਨਕ ਪ੍ਰਾਣੀ ਗੁਰਮੁਖ ਛੂਟੈ ਸਾਚੇ ਤੇ ਪਤ ਪਾਵੇ